ਅਸਲਾਮ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Bhai Ranjit Singh dhadrian wale ਅੱਜ ਦੀ ਵੀਡੀਓ ਦੇ ਵਿੱਚ ਇੱਕ ਬੜਾ ਅਹਿਮ ਮੈਸੇਜ ਦੇ ਰਹੇ ਹੈ ਕਿ ਅਗਰ ਕੁਝ ਬਣਨਾ ਹੈ, ਕੁਝ ਪਾਉਣਾ ਹੈ, ਤਾਂ ਕੁਝ ਤੁਹਾਨੂੰ ਉਹਦੇ ਵਾਸਤੇ ਮਿਹਨਤ ਕਰਨੀ ਪਏਗੀ, ਜਾਗਣਾ ਪਏਗਾ, ਆਪਣੇ ਆਪ ਨੂੰ ਉਸ ਨਾਲ ਕਾਬਲ ਬਣਾਉਣਾ ਪਏਗਾ, ਨਾ ਕਿ ਦੂਸਰਿਆਂ ਦੇ ਸਹਾਰੇ ਤੇ ਰਹਿਣਾ ਪਏਗਾ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਹਾਂ ਉਸ ਤੇ ਵਿਚਾਰ।
ਅਵੇਅਰ ਰਹੋ, ਜਾਗੇ ਰਹੋ ਤੇ ਹੋਰਾਂ ਨੂੰ ਜਗਾਉਣ ਦੀ ਕੋਸ਼ਿਸ਼ ਕਰੋ। ਡਾਕਟਰ ਭੀਮ ਰਾਓ Ambedkar ਨੂੰ ਪੁੱਛਿਆ, ਉਹਨਾਂ ਦਾ ਜਨਮ ਦਿਨ ਵੀ ਸੀ, ਉਹਨਾਂ ਨੂੰ ਪੁੱਛਿਆ ਕਿ ਇੱਕ ਜਗ੍ਹਾ ਜਿਨਾਹ ਪਾਕਿਸਤਾਨ ਦੇ ਜਦੋਂ ਉਹ ਆਜ਼ਾਦ ਹੋਇਆ ਉਹਨਾਂ ਨੇ ਕਰਾਇਆ, ਦੂਸਰੇ ਪਾਸੇ ਮਹਾਤਮਾ ਗਾਂਧੀ ਇਧਰਲੇ ਪਾਸੇ ਸੀ ਤੇ ਇੱਕ ਇੱਕ ਮੀਟਿੰਗ ਵਿੱਚ ਇਕੱਠੇ ਹੋਏ। ਥੱਕ ਗਏ ਜ਼ਿਆਦਾ ਤੇ ਸੌਂ ਗਏ। ਮਹਾਤਮਾ ਗਾਂਧੀ ਨੂੰ ਵੀ ਥੋੜੀ ਨੀਂਦ ਆ ਗਈ, ਜਿਨਾਹ ਵੀ ਸੌਂ ਗਏ ਤੇ Ambedkar ਜਾਗਦੇ ਨੇ। ਉਹਨਾਂ ਨੇ ਪੁੱਛਿਆ ਵੀ Ambedkar ਜੀ ਤੁਸੀਂ ਕਿਉਂ ਨਹੀਂ ਸੌਂਦੇ? ਕਹਿੰਦੇ ਮੇਰੇ ਲੋਕ ਸੁੱਤੇ ਪਏ ਨੇ, ਮੈਨੂੰ ਤਾਂ ਜਾਗਣਾ ਪੈਂਦਾ। ਮੈਨੂੰ ਤੇ ਰਾਤਾਂ ਨੂੰ ਵੀ ਨੀਂਦ ਨਹੀਂ ਆਉਂਦੀ ਕਿਉਂਕਿ ਮੇਰੇ ਵਾਲੇ ਸੁੱਤੇ ਪਏ ਆ, ਮੈਂ ਜਗਾਉਣਾ ਉਹਨਾਂ ਨੂੰ, ਮੈਂ ਰੌਲਾ ਪਾ ਰਿਹਾ ਵੀ ਜਾਗੋ, ਤੁਸੀਂ ਅਵੇਅਰ ਹੋ, ਕਾਇਮ ਹੋ। ਤਾਂ ਕਰਕੇ ਜੇ ਹਿੰਮਤ ਕਰਨੀ ਹੈ ਤੇ ਕੁਛ ਨਾ ਕੁਛ ਬਦਲਣਾ ਹੈ ਤੇ ਜਾਗਣਾ ਪੈਣਾ। ਲੋਕਾਂ ਦੀ ਭੀੜ ਵਿੱਚ ਨਾ ਰਲੀਏ ਕਿ ਲੋਕੀ ਕੀ ਕਰਦੇ ਆ, ਦੁਨੀਆ ਕੀ ਕਰਦੀ ਹੈ, ਆਪਣੇ ਆਪ ਨੂੰ ਕਾਇਮ ਰੱਖੀਏ। ਕਹਿੰਦੇ ਜਿਹੜਾ ਤੂੰ ਪਾਈ ਫਿਰਦਾ ਹੈ ਵੀ ਮੈਂ ਜੀ ਜਨੇਊ ਪਾਇਆ ਤੇ ਮੈਨੂੰ ਕਹਿੰਦਾ ਤੂੰ ਛੋਟੀ ਜਾਤ ਹੈ, ਤੂੰ ਹੱਥ ਨਾ ਲਾ, ਤੂੰ ਨੇੜੇ ਨਾ ਆ, ਕਹਿੰਦਾ ਮੇਰੇ ਘਰੋਂ ਹੀ ਬਣ ਕੇ ਆਉਂਦਾ। ਜਿਹੜਾ ਤੂੰ ਧਾਗਾ ਪਾਇਆ ਮੇਰੇ ਘਰੇ ਤੇ ਢੇਰ ਲੱਗੇ ਪਏ ਐ, ਅਸੀਂ ਤੇ ਬਣਾਉਂਦੇ ਆ, ਸਾਡੀ ਤੇ ਖੱਡੀ ਐ। ਕਹਿੰਦੇ ਤੂੰ ਸਾਡੇ ਤੇ ਰਾਜ ਕਰਦਾ ਵੀ ਅਸੀਂ ਤੇ ਜੀ ਕਬੀਰ ਜੀ ਦਾ ਬਚਨ ਵੇਖ ਲਓ, ਕਮਾਲ ਦੀ ਗੱਲ ਨਹੀਂ, ਗੁਰੂ ਗ੍ਰੰਥ ਸਾਹਿਬ ਐਵੇਂ ਥੋੜਾ ਚੌਰ ਹੁੰਦਾ। ਪੰਗਾ ਇਹ ਪੈ ਗਿਆ ਵੀ ਸਮਝ ਨਹੀਂ ਆਈ ਕਿਸੇ ਦੇ, ਪਤਾ ਨਹੀਂ ਇਦਾਂ ਦੇ ਕਿੰਨੇ ਸ਼ਬਦ ਕਦੋਂ ਆਏ ਕਦੋਂ ਲੰਘ ਗਏ, ਮਿਣਕ ਮਿਣਕ ਕਰਕੇ ਸਾਡੇ ਤੇ ਹਾਲ ਹੀ ਹੈ ਵੀ ਮੂੰਹ ਏਦਾਂ ਬੰਨੇ ਹੋਏ ਆ, ਐ ਬਸ ਗੁਰਨ ਗੁਰਨ ਕਰਕੇ ਪੜ ਜਾਂਦੇ ਆ, ਸਾਰਾ ਅਖੰਡ ਪਾਠ ਹੋ ਜਾਂਦਾ, ਉਦੋਂ ਹੀ ਪਤਾ ਲੱਗਦਾ ਵੀ ਅੜਤਾਲੀ ਘੰਟੇ ਹੋ ਗਏ, ਲਓ ਜੀ ਭੋਗ ਪੈਣ ਲੱਗਾ, ਚਲੋ ਜੀ ਲਿਆਓ ਜੀ ਰੁਮਾਲਾ। ਤੇ ਸਮਝਾਏ ਕੌਣ? ਸ਼ਬਦ ਤੇ ਇੱਕ ਬਥੇਰਾ ਜੇ ਸਮਝ ਚ ਆ ਜਾਏ। ਆ ਵੀ ਸ਼ਬਦ ਜਰਾ ਪੜ੍ਹ ਹੀ ਲਓ। ਹਾਂਜੀ।
ਹਮ ਘਰ ਸੂਤ ਤਨੈ ਨਿਤ ਤਾਨਾ, ਕੰਠ ਜਨੇਊ ਤੁਮਾਰੇ।
ਮੇਰੇ ਘਰ ਹੀ ਬਣਿਆ ਜਿਹੜਾ ਤੂੰ ਗਲ ਚ ਪਾਈ ਫਿਰਦਾ, ਮੇਰੇ ਘਰ ਹੀ ਬਣਿਆ ਹੈ, ਸਾਨੂੰ ਸਾਡਾ ਹੀ ਹੱਥ ਲੱਗਾ ਹੈ ਨਾ। ਹੁਣ ਅਗਲਾ ਕਹੇ ਦਿੰਦਾ ਸਾਡੇ ਵੀ ਤੂੰ ਤੇਰੇ ਹੱਥੋਂ ਨਹੀਂ ਖਾਣਾ, ਸਾਡੇ ਅੰਮ੍ਰਿਤਧਾਰੀ ਕੀ ਕੀ ਕਰਦੇ ਨਹੀਂ ਏਦਾਂ ਵੀ ਤੇਰੇ ਹੱਥੋਂ ਨਹੀਂ ਖਾਣਾ, ਤੂੰ ਆਪਣਾ ਬਣਾਵਾਂਗੇ ਆਪ ਖਾਵਾਂਗੇ। ਪਤਾ ਨਹੀਂ ਯਾਰ ਜਿਹੜੇ ਭਾਂਡੇ 'ਚ ਬਣਾਉਣ ਲੱਗਾ ਉਹ ਕਿੰਨੇ ਬਣਾਇਆ, ਜਿਹੜਾ ਸਿਲੰਡਰ ਤੇ ਬੈਠਾ ਉਹ ਪਤਾ ਨਹੀਂ ਕਿੰਨੇ ਕਿੰਨੇ ਬਣਾਇਆ, ਕਿਹੜੇ ਕਿਹੜੇ ਬੰਦਿਆਂ ਦੇ ਹੱਥ ਲੱਗੇ ਐ। ਭਾਂਡਿਆਂ ਦੇ ਵਿੱਚ ਤੁਸੀਂ ਪੀਣ ਲੱਗੇ ਹੋ, ਉਹ ਪਤਾ ਨਹੀਂ ਕਿੱਥੋਂ ਬਣ ਕੇ ਆਏ ਐ। ਹੁਣ ਉਹ ਸਰਬਲੋਹ ਦੇ ਵਿੱਚ ਲੱਗਾ ਖਾਣ, ਉਹ ਜਦੋਂ ਲੱਗੇ ਕਹਿਣ, ਕਹਿੰਦੇ ਜੀ ਸਰਬਲੋਹ ਹੈ, ਉਹ ਕਹਿੰਦਾ ਹੁਣ ਆਇਆ ਤੇ ਮੱਝ ਦੇ ਚਮੜੇ 'ਚ ਤੇਰੇ ਲਈ, ਹੁਣ ਮੱਝ ਕਿੱਥੋਂ ਸਰਬਲੋਹ ਦੀ ਲੈ।
ਗੱਲ ਤੇ ਸੋਚਣ ਵਾਲੀ ਹੈ ਕਿ ਨਹੀਂ? ਮਤਲਬ ਮਜ਼ਾਕ ਸਾਡੇ 'ਚ ਵੀ ਲੋਕੀ ਏਦਾਂ ਕਰਦੇ ਐ। ਗੁਰੂ ਨਾਨਕ ਦੇ ਆਉਣ ਤੋਂ ਪਹਿਲਾਂ ਕਹਿੰਦੇ ਪਰੇ ਤੂੰ ਸਾਨੂੰ ਸਾਨੂੰ ਛੋਟੀਆਂ ਜਾਤਾਂ ਦੇ ਦੱਸਦਾ ਤੇ ਬਣਿਆ ਤੇ ਮੇਰੇ ਘਰ ਹੀ ਐ। ਸਾਡੇ 'ਚ ਵੀ ਫਰਕ ਰੱਖਦੇ ਹੀ ਨੇ। ਅੰਮ੍ਰਿਤ ਇੱਕ ਕਰਦਾ, ਵਿਸਾਖੀ ਇੱਕ ਕਰਦੀ ਹੈ, ਇੱਕ ਬਾਟਾ ਹੈ ਜੀ। ਸਾਡੇ ਵਿੱਚ ਵੀ ਕੀ ਹੈ ਨਹੀਂ ਵੀ ਜੇ ਤੂੰ ਸਾਡੇ ਜਥੇ ਚ ਆਉਣਾ ਤੇ ਸਾਡੇ ਵਾਲਾ ਅੰਮ੍ਰਿਤ ਛਕ ਹੈਗਾ। ਕਿੱਥੇ ਛਕਿਆ ਪਹਿਲਾਂ ਅੰਮ੍ਰਿਤ? ਮੈਂ ਫਲਾਣੇ ਥਾਂ ਤੇ ਛਕਿਆ। ਅੱਛਾ, ਜੇ ਸਾਡੇ ਵਾਲਿਆਂ 'ਚ ਕੀਰਤਨ ਕਰਨਾ ਤੇ ਤੂੰ ਸਾਡੇ ਵਾਲੇ ਜਥੇ ਦਾ ਅੰਮ੍ਰਿਤ ਛਕ। ਮਤਲਬ ਅੰਮ੍ਰਿਤ ਇੱਕ ਕਰਦਾ ਹੈ, ਲੋਕਾਂ ਨੇ ਅੰਮ੍ਰਿਤ ਵੀ ਵੰਡ ਲਏ, ਵੰਡੇ ਹੋਏ ਆ ਅੰਮ੍ਰਿਤ। ਕੀ ਕਿਹਾ ਕਬੀਰ ਜੀ ਨੇ ਗੱਜ ਕੇ?
ਹਮ ਘਰ ਸੂਤ ਤਨੈ ਨਿਤ ਤਾਨਾ, ਕੰਠ ਜਨੇਊ ਤੁਮਾਰੇ। ਤੁਮ ਤੋ ਵੇਦ ਪੜੋ ਗਾਇਤਰੀ, ਗੋਬਿੰਦ ਹਿਰਦੈ ਹਮਾਰੇ।
ਤੂੰ ਪੜ੍ਹਦਾ, ਜਿਵੇਂ ਆਪਾਂ ਨਹੀਂ ਹੁਣ ਗਾ ਗਾ ਕੇ ਪੜ੍ਹਦੇ, ਕਹਿੰਦੇ ਤੂੰ ਪੜ੍ਹਦਾ ਸਾਡੇ ਅੰਦਰ ਹੈ। ਕਈ ਬੰਦੇ ਹੁੰਦੇ ਐ, ਆਪਾਂ ਜਿੰਨੇ ਇੱਥੇ ਬੈਠੇ ਆ ਸਾਰੀ ਜ਼ਿੰਦਗੀ ਕਈ ਐਦਾਂ ਪੜ੍ਹਦੇ ਆ ਨਾ, ਪਾਠੀ ਆਪ ਹੁਣ ਤਕਰੀਬਨ ਸਾਰੇ ਪਾਠੀ ਹੀ ਨੇ, ਪੜ੍ਹ ਹੀ ਲੈਂਦੇ ਆ, ਬਾਣੀ ਪੜ੍ਹਦੇ ਹੀ ਆ। ਹੁਣ ਤੱਕ ਉਮਰਾਂ ਲੰਘ ਗਈਆਂ, ਇਹੀ ਕੰਮ ਕੀਤਾ। ਪਰ ਕਈ ਬੰਦਿਆਂ ਦੇ ਅੰਦਰ ਸੱਚਾਈ ਇੰਨੀ ਹੋਣੀ, ਕਦੇ ਇੱਕ ਰੁਪਈਏ ਦੀ ਵੀ ਹੇਰਾ ਫੇਰੀ ਨਹੀਂ ਕਿਸੇ ਨਾਲ ਕੀਤੀ ਹੋਣੀ। ਹਿਰਦੇ ਡਰ ਉਹਦੇ ਹੈ, ਡਰਦਾ ਉਹ ਹੈ, ਅੰਦਰ ਭੈ ਉਹਦੇ ਹੈ, ਤੇ ਬਾਕੀਆਂ ਦੀ ਕਈਆਂ ਦੀ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ। ਕਹਿੰਦੇ ਕਬੀਰ ਜੀ ਕਹਿੰਦੇ ਨੇ ਤੇਰੇ ਵਰਗੇ ਉੱਚੀ ਉੱਚੀ ਗਾ ਗਾ ਕੇ ਤੇ ਪੜ੍ਹਦੇ ਐ, ਪਰ ਅੰਦਰ ਸਾਡੇ ਆ, ਸਾਨੂੰ ਪਤਾ ਨਾ ਵੀ ਗਲਤ ਅਸੀਂ ਨਹੀਂ ਅੱਗੇ।
ਮੇਰੀ ਜਿਹਬਾ ਵਿਸ਼ਨ ਨੈਣ ਨਾਰਾਇਣ, ਹਿਰਦੈ ਬਸੈ ਗੋਬਿੰਦਾ। ਜਮ ਦੁਆਰ ਜਬ ਪੂਛਸ ਬਬਰੇ, ਤਬ ਕਿਆ ਕਹਿਸ ਮੁਕੰਦਾ।
ਕਹਿੰਦੇ ਤੇਰੇ ਕੰਮ ਮਾੜੇ ਆ, ਤੂੰ ਗਲਤੀਆਂ ਕਰਦਾ, ਜਿੱਦਣ ਲੇਖਾ ਹੋਣਾ ਹੈ, ਲੇਖਾ ਮਤਲਬ ਮਰਨ ਤੋਂ ਬਾਅਦ ਨਹੀਂ, ਕੁਦਰਤੀ ਨਿਯਮਾਂ ਮੁਤਾਬਕ ਲੇਖਾ ਹੁੰਦਾ, ਤੇ ਉਦੋਂ ਕੀ ਜਵਾਬ ਦੇਵੇਗਾ? ਸਾਨੂੰ ਪਤਾ ਅਸੀਂ ਠੀਕ ਆ ਕਿ ਗਲਤ ਆ, ਅਸੀਂ ਕਿੱਦਾਂ, ਤੂੰ ਕਿਵੇਂ ਅੱਗੇ।
ਹਮ ਗੋਰੂ ਤੁਮ ਗਵਾਰ ਗੁਸਾਈ, ਜਨਮ ਜਨਮ ਰਖਵਾਰੇ।
ਤੂੰ ਸਾਨੂੰ, ਅਸੀਂ ਗਊਆਂ ਬਣਾਈ ਫਿਰਦੇ ਆ ਤੇ ਤੂੰ ਸਾਨੂੰ ਸਾਂਭਣ ਵਾਲਾ, ਜਿਵੇਂ ਮੱਝਾਂ ਨਹੀਂ ਸਾਂਭਦੇ, ਪਸ਼ੂ ਨਹੀਂ ਸਾਂਭਦੇ ਅਗਲੇ। ਕਹਿੰਦੇ ਤੂੰ ਸਾਡਾ ਮਾਲਕ ਬਣਿਆ ਫਿਰਦਾ ਹੈ ਵੀ ਮੈਂ ਆ ਜੀ ਮਾਲਕ ਤੁਹਾਡਾ, ਸਾਨੂੰ ਪਸ਼ੂਆਂ ਵਾਂਗੂ ਸਮਝਦਾ, ਆਪਣੇ ਆਪ ਨੂੰ ਕਹਿੰਦਾ ਵੀ ਮੈਂ ਚਲਾਊ ਜਿਵੇਂ ਤੁਹਾਨੂੰ ਚਲਾਉਣਾ ਹੋਏਗਾ। ਸਾਡੇ ਪੰਥਕ ਆਗੂ ਵੀ ਇਹੀ ਕਰਦੇ ਨੇ, ਕਹਿੰਦੇ ਅਸੀਂ ਚਲਾਵਾਂਗੇ ਜਿਵੇਂ ਤੁਹਾਨੂੰ ਚਲਾਉਣਾ ਹੋਏਗਾ। ਇਹੀ ਕਹਿੰਦੇ ਆ ਵੀ ਅਸੀਂ ਚਲਾਵਾਂਗੇ ਤੁਹਾਨੂੰ। ਕਹਿੰਦੇ ਏਦਾਂ ਕਹਿੰਦੇ ਤੂੰ ਕਹੀ ਜਾਂਦਾ, ਪਰ ਅੱਗੇ
ਕਬਹੂ ਨਾ ਪਾਰ ਉਤਾਰ ਚਰਾਏ ਹੋ, ਕੈਸੇ ਖਸਮ ਹਮਾਰੇ।
ਕਹਿੰਦੇ ਜਿਵੇਂ ਹੁਣ ਮੱਝਾਂ ਜਿਹੜੀਆਂ ਹੁਣ ਮੰਨ ਲਓ, ਕਹਿੰਦੇ ਉੱਥੇ ਤੇ ਕਦੇ ਚਰਨ ਨਹੀਂ ਦਿੱਤਾ ਜਿੱਥੇ ਪਹੁੰਚਣਾ ਚਾਹੀਦਾ ਸੀ, ਇੱਧਰ ਇੱਧਰ ਹੀ ਰੱਖਣਾ। ਅਸਲੀ ਗੱਲਾਂ ਤੇ ਸਾਨੂੰ ਦੱਸੀਆਂ ਹੀ ਨਹੀਂ। ਆਖੋ ਸਤਨਾਮ।
ਵਾਹਿਗੁਰੂ।
ਕਹਿੰਦੇ ਅਸਲੀ ਗੱਲਾਂ ਤੇ ਤੂੰ ਸਾਨੂੰ ਦੱਸੀਆਂ ਹੀ ਨਹੀਂ, ਭੇਡਾਂ ਬਣਾ ਕੇ ਰੱਖ ਲਿਆ।
ਚਾਰਨ ਵਾਸਤੇ ਰੱਖ ਲਿਆ, ਕਹਿੰਦੇ ਅਸਲੀ ਗੱਲਾਂ ਤੇ ਲੁਕੋ ਕੇ ਰੱਖਦਾ। ਕਿਉਂ ਜਾਂ ਖਸਮ ਬਣਿਆ ਫਿਰਦਾ ਸਾਡਾ? ਜੇ ਤੂੰ ਸਾਡਾ ਖਸਮ ਸੀ ਤੇ ਤੂੰ ਕਹਿੰਦਾ ਖਮ ਦਿਮਾਗ ਖੋਲ, ਆਪਣੇ ਤੇਰੇ ਪੜ੍ਹਦੇ ਆ, ਸਾਨੂੰ ਕਹਿੰਦਾ ਲੋੜ ਹੀ ਨਹੀਂ। ਸਾਨੂੰ ਹੁਣ ਇਦਾਂ ਹੀ ਕਰਦੇ ਨੇ, ਆਪ ਸਾਰੀ ਦੁਨੀਆ ਦੀਆਂ ਦਵਾਈਆਂ ਖਾਂਦੇ ਨੇ ਤੇ ਸਾਡੇ ਵਰਗਿਆਂ ਨੂੰ ਕਹਿੰਦੇ ਨੇ ਤੁਹਾਨੂੰ ਕਹਿੰਦੇ ਲੋੜ ਹੀ ਨਹੀਂ, ਐਂ ਠੀਕ ਹੋ ਜਾਣਾ, ਬਾਬਾ ਜੀ ਨੇ ਹੀ ਕਿਰਪਾ ਕਰ ਦੇਣੀ। ਬਾਬਾ ਜੀ ਨੂੰ ਬੇਨਤੀ ਕਰੋ, ਉਹ ਕਰਨਗੇ ਠੀਕ। ਤੇ ਬਾਬਾ ਜੀ ਸਪੈਸ਼ਲਿਸਟ ਦੇ ਰੋਜ਼ ਤੁਰੇ ਰਹਿੰਦੇ ਨੇ। ਹੁੰਦਾ ਕਿ ਨਹੀਂ ਏਦਾਂ? ਬ੍ਰਹਮ ਗਿਆਨੀ ਦੇ ਰੋਜ਼ ਸਪੈਸ਼ਲਿਸਟਾਂ ਦੇ ਜਾਂਦੇ ਨੇ, ਆਪਰੇਸ਼ਨ ਹੁੰਦੇ ਨੇ, ਹਾਰਟ ਸਰਜਰੀਆਂ ਹੁੰਦੀਆਂ ਨਹੀਂ, ਆਪ ਰੋਜ਼ ਤੁਰੇ ਰਹਿੰਦੇ ਨੇ। ਦੂਜੇ ਨੂੰ ਕੁਝ ਹੋਰ ਦੱਸਦੇ ਨੇ, ਆਪਣੇ ਲਈ ਅਸੂਲ ਕੁਝ ਹੋਰ ਲੈ ਤੇ ਬਾਹਰਲੇ ਲਈ ਅਸੂਲ ਕੁਝ। ਸਾਨੂੰ ਕਹਿੰਦੇ ਨੇ ਮਾਸ ਨਾ ਖਾਓ, ਤੇ ਜਿੱਦੇ ਆਪ ਖਾਣਾ ਹੁੰਦਾ ਹੈ ਤਖਤ ਦੇ ਉੱਤੇ ਬੱਕਰਾ ਵੱਢ ਕੇ ਖਾ ਲੈਂਦੇ ਨੇ, ਕਹਿੰਦੇ ਠੀਕ ਹੈ ਬਸ। ਹੈ ਕਿ ਨਹੀਂ? ਜਿਹਦੇ ਆਪ ਆਪ ਕਰਨਾ ਹੁੰਦਾ ਹੈ ਉਹਦਾ ਹੱਲ ਕੋਈ ਨਾ ਕੋਈ ਕੱਢ ਹੀ ਲੈਂਦੇ ਆ। ਸਾਡੇ ਲਈ ਅਸੂਲ ਹੋਰ ਲੈ ਤੇ ਆਪਣੇ ਲਈ ਅਸੂਲ ਕੁਝ ਅੱਗੇ।
ਤੂੰ ਬਾਹਮਣ ਮੈਂ ਕਾਸੀ ਇਕ ਜੁਲਹਾ, ਬੂਝੋ ਮੋਰ ਗਿਆਨਾ।
ਕਹਿੰਦੇ ਵੱਡਿਆ ਬ੍ਰਾਹਮਣਾ, ਵੱਡਿਆ ਵੱਡੀਆਂ ਜਾਤ ਵਾਲਿਆ, ਮੇਰਾ ਗਿਆਨ ਬੁੱਝ ਫੇਰ ਸਮਝਾਂ ਵੀ ਜਿਹੜੀ ਗੱਲ ਮੈਂ ਸਮਝਦਾ ਤੂੰ ਨਹੀਂ ਸਮਝ ਸਕਦਾ। ਦੋਨੇ ਇਕੱਠੀਆਂ ਪੜ੍ਹਦੇ।
ਤੂੰ ਬਾਹਮਣ ਮੈਂ ਕਾਸੀ ਇਕ ਜੁਲਹਾ, ਬੂਝੋ ਮੋਰ ਗਿਆਨਾ। ਤੁਮ ਤੋ ਜਾਚੇ ਭੂਪਤ ਰਾਜੇ, ਹਰ ਸੋ ਮੋਰ ਧਿਆਨਾ।
ਕਹਿੰਦੇ ਮਰ ਜਾ ਪੁਜਾਰੀਆ, ਤੂੰ ਤੇ ਰਾਜਿਆਂ ਦੇ ਦਰਾਂ ਤੇ ਫਿਰਦਾ ਹੁੰਨਾ ਮੰਗਦਾ, ਖੜ ਜਾ ਨਾ ਜਾ ਕੇ, ਤੇ ਮੈਂ ਹਰੀ ਨਾਲ ਜੁੜਿਆ ਹੋਇਆ, ਆਪਣੇ ਘਰੇ ਬੈਠਾ, ਮੈਂ ਕਿਸੇ ਦਾ ਮੰਗਤਾ ਨਹੀਂ। ਤੇ ਤੂੰ ਆਪਣੇ ਆਪ ਨੂੰ ਦੱਸਦਾ ਵੀ ਮੈਂ ਬੜਾ ਵੱਡਾ, ਤੂੰ ਰਾਜਿਆਂ ਦੇ ਦਰਬਾਰਾਂ ਦੇ ਵਿੱਚ ਮੰਗਦਾ ਫਿਰਦਾ। ਮੇਰੀ ਸੋਚ ਬੇਪਰਵਾਹ ਮੈਂ ਆ ਕਿ ਤੂੰ ਵੱਡਾ, ਮੈਂ ਆ ਕਿ ਤੂੰ ਤੂੰ ਤੇ ਤਰਲੇ ਲੈਂਦਾ ਫਿਰਦਾ ਹੈ ਕਿ ਨਹੀਂ? ਕਮਾਲ ਦੀ ਗੱਲ। ਇਹੀ ਗੱਲ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਸੀ, ਬਲਿਹਾਰੇ ਜਾਣ ਨੂੰ ਜੀ ਨਹੀਂ ਕਰਦਾ।
ਜ਼ਮਾਨੇ ਦੇ ਉੱਤੇ ਹਮੇਸ਼ਾ ਕਾਮਯਾਬੀ ਉਹਨੂੰ ਹਾਸਲ ਹੋਈ ਹੈ ਜਿਹੜੀ ਆਪੂ ਹੱਥ ਪੈਰ ਮਾਰਦਾ, ਆਪਣੀ ਮਦਦ ਆਪ ਦੇ ਤਹਿਤ ਚੱਲਦਾ ਹੈਗਾ, ਦੂਸਰਿਆਂ ਦੇ ਸਹਾਰਿਆਂ ਤੇ ਨਹੀਂ ਰਹਿੰਦਾ ਹੈਗਾ, ਜਾਂ ਜਿੱਧਰ ਕੋਈ ਲਾ ਦਿੰਦਾ ਉੱਧਰ ਹੀ ਲਕੀਰ ਦੇ ਫਕੀਰ ਬਣ ਕੇ ਨਹੀਂ ਤੁਰੇ ਰਹਿੰਦੇ ਹੈਗੇ, ਬਲਕਿ ਆਪਣੀ ਹੋਸ਼ ਨਾਲ ਕੰਮ ਲੈਂਦੇ ਹੈਗੇ, ਆਪਣੀ ਅਕਲ ਸਮਝ ਦੇ ਮੁਤਾਬਿਕ ਜਿਹੜਾ ਵਾ ਚੱਲਦੇ ਹੈਗੇ, ਆਪਣੇ ਆਪ ਨੂੰ ਜਿਹੜਾ ਵਾ ਉਹ ਮੁਨੱਜ਼ਮ ਕਰਦੇ ਹੈਗੇ ਆ, ਉਹੀ ਹਮੇਸ਼ਾ ਕਾਮਯਾਬ ਹੁੰਦੇ ਆ। ਜਿਹੜੇ ਸੁੱਤੇ ਰਹਿੰਦੇ ਆ, ਦੂਸਰਿਆਂ ਦੇ ਆਸਰਿਆਂ ਤੇ ਰਹਿੰਦੇ ਆ, ਉਹ ਕਦੀ ਵੀ ਕਾਮਯਾਬ ਨਹੀਂ ਹੁੰਦੇ, ਉਹਨਾਂ ਦੇ ਹਿੱਸੇ 'ਚ ਕਾਮਯਾਬੀ ਨਹੀਂ ਆਉਂਦੀ ਹੈਗੀ। ਭਾਵੇਂ ਸਾਰੀ ਉਮਰ ਦੀ ਕਿਉਂ ਨਾ ਗੁਲਾਮੀ ਉਹਨਾਂ ਨੂੰ ਮਿਲ ਜਾਵੇ, ਉਹ ਕਦੀ ਕਾਮਯਾਬ ਨਹੀਂ ਹੁੰਦੇ। ਕਾਮਯਾਬ ਉਹ ਹੁੰਦੇ ਆ ਜਿਹੜੇ ਆਪਣੇ ਆਪ ਨੂੰ ਗੁਲਾਮੀ ਚੋਂ ਕੱਢਣੇ ਦੀ ਕੋਸ਼ਿਸ਼ ਕਰਦੇ ਹੈਗੇ ਆ, ਜਿਹੜੇ ਆਪਣੇ ਵਾਸਤੇ ਕੋਸ਼ਿਸ਼ ਕਰਨਾ ਜਾਣਦੇ ਹੈਗੇ ਆ, ਹਮੇਸ਼ਾ ਉਹਨਾਂ ਦੇ ਹਿੱਸੇ 'ਚ ਹੀ ਕਾਮਯਾਬੀਆਂ ਆਉਂਦੀਆਂ ਹੈਗੀਆਂ, ਕਿਉਂਕਿ ਜਿਹੜਾ ਕੰਮ ਕੋਸ਼ਿਸ਼ ਕਰੇਗਾ ਉਹਦੇ ਲਈ ਰੱਬ ਵਸੀਲੇ ਬਣਾਏਗਾ, ਉਹਨੂੰ ਹੀ ਕਾਮਯਾਬੀ ਦੇਵੇਗਾ, ਤੇ ਜਿਹੜਾ ਹੱਥ ਤੇ ਹੱਥ ਧਰ ਕੇ ਬਹਿ ਰਹੇਗਾ ਉਹਨੂੰ ਕਦੀ ਵੀ ਕਾਮਯਾਬੀ ਨਹੀਂ ਮਿਲੇਗੀ। ਇਸ ਲਈ ਆਪਣੀ ਜ਼ਿੰਦਗੀ ਦਾ ਇੱਕ ਅਸੂਲ ਬਣਾਓ, ਮਕਸਦ ਬਣਾਓ ਕਿ ਜੋ ਹੱਕ ਸੱਚ ਹੈ ਉਹ ਬਿਆਨ ਕਰਨਾ ਹੈ ਔਰ ਕੋਸ਼ਿਸ਼ ਕਰਨੀ ਹੈ, ਜਿਸ ਹੱਦ ਤੱਕ ਮੁਮਕਿਨ ਹੋ ਸਕੇ ਕੋਸ਼ਿਸ਼ ਕਰਨੀ ਹੈ। ਬਾਕੀ ਰੱਬ ਦੀ ਜ਼ਾਤ ਉੱਤੇ ਛੱਡ ਦਿਓ, ਕਾਮਯਾਬੀ ਜਾਂ ਨਾਕਾਮੀ ਉਹ ਫਿਰ ਤੁਹਾਡੇ ਹਿੱਸੇ 'ਚ ਲਿਖੇਗਾ ਔਰ ਰੱਬ ਜਿਹੜਾ ਵਾ ਉਹ ਨਾ ਇਨਸਾਫੀ ਨਹੀਂ ਕਰਦਾ ਹੈਗਾ, ਜਿਹੜਾ ਜਿੰਨੀ ਮਿਹਨਤ ਕਰਦਾ ਉਹਨੂੰ ਉਹਦਾ ਸਿਲਾ ਦੇ ਦਿੰਦਾ ਹੈਗਾ। ਅਗਰ ਉਹ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।